ਸੋ ਅੱਜ 10 ਕੈਨੇਡਾ ਦੇ ਸਟੱਡੀ ਵੀਜ਼ਾ ਹੋਰ GURU KIRPA IMMIGRATION ਦੇ ਵਿੱਚ ਆ ਚੁੱਕੇ ਆ। ਸੋ ਲਗਾਤਾਰ GURU KIRPA IMMIGRATION Canada study visa ਦੇ ਵਿੱਚ ਅਪਰੂਵਲਸ ਲੈ ਕੇ ਆ ਰਿਹਾ ਹਰ ਦਿਨ। ਇਹਨਾਂ ਵਿੱਚ ਕਈ ਪ੍ਰੋਫਾਈਲਸ ਨੇ ਜਿਨ੍ਹਾਂ ਦਾ ਗੈਪ ਬਹੁਤ ਜ਼ਿਆਦਾ ਸੀ, ਕਈ ਪ੍ਰੋਫਾਈਲਸ ਦੀਆਂ ਰਿਫਿਊਜ਼ਲ ਸੀਗੀਆਂ। ਤੁਹਾਡੀ ਰਿਫਿਊਜ਼ਲ ਸੀ ਪਹਿਲਾਂ?
ਹਾਂਜੀ ਸਰ, ਦੋ ਰਿਫਿਊਜ਼ਲ ਸੀ, ਕੈਨੇਡਾ ਦੀ ਇੱਕ ਤੇ ਇੱਕ ਆਸਟ੍ਰੇਲੀਆ ਦੀ ਸੀ।
ਐਂਡ ਤੁਹਾਡਾ ਕਿੰਨੇ ਦਿਨਾਂ 'ਚ ਤੁਹਾਡਾ ਵੀਜ਼ਾ ਆ ਗਿਆ?
14 ਡੇਜ਼।
ਮਨਪ੍ਰੀਤ ਜੀ, ਤੁਹਾਡਾ ਕਿੰਨੇ ਚਿਰ ਦਾ ਗੈਪ ਸੀ ਤੁਹਾਡਾ?
Sir, 7 years.
PTE ਕੀਤਾ ਹੋਇਆ ਸੀ?
Yes, sir, overall 60 score.
And ਕਿੰਨੇ ਦਿਨਾਂ 'ਚ ਤੁਹਾਡਾ ਵੀਜ਼ਾ ਆਇਆ ਜੀ?
Sir, within 15 days.
ਤੁਹਾਡੇ ਕੋਈ 5.5 ਤਾਂ ਨਹੀਂ ਸੀਗੇ?
ਹਾਂਜੀ, ਇੱਕ 'ਚ ਸੀ ਸਰ।
ਕਿੰਨੇ ਦਿਨਾਂ 'ਚ ਤੁਹਾਡਾ ਵੀਜ਼ਾ ਆਇਆ ਜੀ?
Within 14 days.
ਤੁਹਾਡੇ ਕੋਈ 5.5 ਤਾਂ ਨਹੀਂ ਸੀਗੇ?
ਹਾਂਜੀ, 3 ਮੋਡਿਊਲਸ 'ਚੋਂ।
ਤਿੰਨ ਮੋਡਿਊਲ ਤੁਹਾਡੇ 5.5 ਸੀਗੇ, ਓਵਰਆਲ 6 ਸੀਗੇ?
ਹਾਂਜੀ ਸਰ।
ਐਂਡ ਕਿੰਨੇ ਦਿਨਾਂ ਤੁਹਾਡਾ ਵੀਜ਼ਾ ਆਇਆ?
Within 13 days.
ਠੀਕ ਹੈ, ਐਂਡ ਕਿੰਨੇ ਦਿਨਾਂ ਤੁਹਾਡਾ ਵੀਜ਼ਾ ਆਇਆ?
Within 23 days.
Band score ਕੀ ਸੀਗਾ?
2 module 5.5.
ਕਿੰਨੇ ਦਿਨਾਂ ਤੁਹਾਡਾ ਵੀਜ਼ਾ ਆ ਗਿਆ?
Within 14 days.
Graduation ਕੀਤੀ ਹੈ ਜੀ?
ਹਾਂਜੀ ਸਰ।
5.5 ਤਾਂ ਨਹੀਂ ਸੀਗੇ?
ਇੱਕ ਮੋਡਿਊਲ 'ਚ 5.5 ਸੀਗੀ।
ਇੱਕ ਮੋਡਿਊਲ ਤੋਂ 5.5 ਸੀ। ਓਵਰਆਲ ਤੁਹਾਡੇ ਕਿੰਨੇ ਦਿਨਾਂ ਤੁਹਾਡਾ ਵੀਜ਼ਾ ਆ ਗਿਆ?
ਵਿਦਇਨ 8 ਡੇਜ਼ ਜੀ।
ਤੁਹਾਡੇ ਕੀ ਬੈਂਡ ਸਕੋਰ ਸੀਗੇ ਤੁਹਾਡੇ?
Overall 6.
Overall 6 ਸੀ, ਇੱਕ ਚੋਂ 5.5 ਸੀਗੇ?
ਹਾਂਜੀ।
ਐਂਡ ਤੁਹਾਡਾ ਗੈਪ ਤਾਂ ਨਹੀਂ ਸੀਗਾ ਕੋਈ?
6 years.
ਤੁਹਾਡੇ ਬੈਂਡ ਸਕੋਰ ਕੀ ਸੀਗੇ ਤੁਹਾਡੇ?
ਇੱਕ 'ਚ 5.5 ਸੀ।
ਐਂਡ ਕਿੰਨੇ ਦਿਨਾਂ ਤੁਹਾਡਾ ਵੀਜ਼ਾ ਆ ਗਿਆ?
ਮੇਰਾ 12 ਦਿਨਾਂ 'ਚ ਆਇਆ।
ਕਿੰਨਿਆਂ ਚ 5.5 ਸੀ ਤੁਹਾਡੇ?
ਦੋ ਮੋਡਿਊਲ 'ਚ 5.5 ਸੀ।
ਕਿੰਨੇ ਦਿਨਾਂ ਤੁਹਾਡਾ ਵੀਜ਼ਾ ਆ ਗਿਆ?
ਵਿਦਇਨ 10 ਡੇਜ਼।
ਵਧੀਆ ਰਿਹਾ ਜੀ ਪ੍ਰੋਸੈਸ?
ਹਾਂਜੀ, ਬਹੁਤ ਜ਼ਿਆਦਾ।
ਚਲੋ ਜੀ, ਮੋਸਟ ਆਫ the cases ਜਿਹੜੇ ਹੈਗੇ ਆ, ਉਹ ਸਿਰਫ 10 ਦਿਨ ਤੋਂ ਲੈ ਕੇ 24 ਦਿਨਾਂ ਦੇ ਵਿੱਚ ਉਹਨਾਂ ਦੇ ਕੈਨੇਡਾ ਸਟੱਡੀਜ਼ ਅਪਰੂਵਡ ਹੋ ਰਹੇ ਆ। ਕੁਝ ਕੁ ਜਿਹੜੇ ਕੇਸ ਨੇ, ਉਹਨਾਂ 'ਚ ਡਿਲੇ ਦੇਖਣ ਨੂੰ ਵੀ ਮਿਲਦਾ, ਪਰ most of the cases Canada ਦੇ ਬਹੁਤ ਜਲਦੀ ਆ ਰਹੇ ਨੇ। ਸੋ ਦੇਰੀ ਨਾ ਕਰੋ, ਅੱਜ ਹੀ ਡਾਕੂਮੈਂਟਸ ਲੈ ਕੇ ਆਓ। Thank you.